ਸਤਿ ਸ਼੍ਰੀ ਅਕਾਲ ਜੀ, ਮੈਂ SI Surajpal, traffic incharge Jalalabad. SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੁੱਖ ਰੱਖਦੇ ਹੋਏ ਤੇ DSP ਸਾਹਿਬ ਡਿਵੀਜ਼ਨ ਜਲਾਲਾਬਾਦ ਦੇ ਹੁਕਮਾਂ ਨੂੰ ਮੁੱਖ ਰੱਖਦੇ ਹੋਏ ਕਿ ਆਪਾਂ ਨੂੰ ਪਤਾ ਹੀ ਹੈ ਕਿ ਕਣਕ ਦਾ ਸੀਜ਼ਨ ਚੱਲ ਰਿਹਾ ਹੈ, ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਦਾਣਾ ਮੰਡੀ, ਜਿੱਥੇ ਕਿ ਆਪਣੀ ਸਬਜ਼ੀ ਮੰਡੀ ਸ਼ੁਰੂ ਹੁੰਦੀ ਹੈ, ਉੱਥੇ ਅਸੀਂ ਇੱਕ ਬੈਰੀਕੇਡ ਕਰਕੇ ਨਾ ਇੱਕ ਟ੍ਰੈਫਿਕ ਨਾਕਾ ਲਾਇਆ ਹੈ ਵੀ ਜਿਹੜੀਆਂ ਖਾਲੀ ਟਰਾਲੀਆਂ ਨੇ ਉਹਨਾਂ ਨੂੰ ਇੱਥੋਂ ਖੱਬੇ ਹੱਥ ਭੇਜਦੇ ਆ, ਵੀ ਜਿਹੜੇ ਆਰੇ ਵਾਲਾ ਗੇਟ ਹੈ ਨਾ ਜੀ, ਉਸ ਸਾਈਡ ਤੋਂ ਬਾਹਰ ਕੱਢ ਰਹੇ ਆ ਵੀ ਕਿਸੇ ਤਰ੍ਹਾਂ ਦੀ ਜਿਹੜੀ ਇਸ ਜਿਹੜੇ ਗੇਟ 'ਤੇ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਕਿ ਜੇਕਰ ਇਸ ਪਾਸੇ ਦੇ ਸਾਰੀ ਟ੍ਰੈਫਿਕ ਤੋਰਦੇ ਆ ਤਾਂ ਟ੍ਰੈਫਿਕ ਦੀ ਬਹੁਤ ਸਮੱਸਿਆ ਆਉਂਦੀ ਹੈ, ਜਿਹਦੇ ਨਾਲ ਬਹੁਤ ਜਾਮ ਲੱਗ ਜਾਂਦਾ। ਇਸ ਕਰਕੇ ਅਸੀਂ ਇਹ ਜਿਹੜੇ ਟਰਾਲੀਆਂ ਆਉਂਦੀਆਂ ਨੇ ਜਾਂ ਇੱਧਰ ਕੋਈ ਵੀ ਵਹੀਕਲ ਆਉਂਦਾ, ਉਹਨਾਂ ਨੂੰ ਅਸੀਂ ਆਰਿਆਂ ਵਾਲੇ ਗੇਟ ਵੱਲ ਦੀ ਭੇਜ ਰਹੇ ਹਾਂ ਕਿ ਕਿਸੇ ਤਰ੍ਹਾਂ ਦੀ ਇੱਧਰਲੇ ਗੇਟ 'ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਅਤੇ ਨਾਲ ਹੀ ਅਸੀਂ ਜਿਹੜੇ ਟਰੈਕਟਰਾਂ 'ਤੇ ਵੱਡੇ ਡੈਕ ਲੱਗੇ ਹੋਏ ਨੇ, ਵੱਡੇ ਵੱਡੇ ਸਪੀਕਰ ਲੱਗੇ ਨੇ, ਉਹਨਾਂ ਨੂੰ ਅਸੀਂ ਇਹ ਹਦਾਇਤ ਕਰ ਰਹੇ ਹਾਂ ਕਿ ਆਪਣੇ ਜਿਹੜੇ ਸਪੀਕਰ ਜਦੋਂ ਤੁਸੀਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਆ ਉਹਨਾਂ ਨੂੰ ਬੰਦ ਕਰ ਲਓ, ਕਿ ਆਪਾਂ ਨੂੰ ਪਤਾ ਲੱਗ ਜੇ ਕਿ ਆਪਣੇ ਪਿੱਛੇ ਕੋਈ ਆ ਰਿਹਾ, ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ।
ਜੀ ਸਰ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਡਿਊਟੀ ਹੈ ਜੀ?
ਇਹ ਤਕਰੀਬਨ ਅਸੀਂ 5 ਵਜੇ ਆ ਗਏ ਹਾਂ ਜੀ। ਪਹਿਲਾਂ ਅਸੀਂ ਉੱਧਰ ਆਪਣੇ ਬਾਹਮਣੀ ਚੁੰਗੀ ਜਾਮ ਲੱਗਿਆ ਹੋਇਆ ਸੀ ਜੀ, ਜਿਹੜੇ ਉੱਧਰ ਗਡਾਊਨ ਨੇ ਉੱਧਰ ਜਿਹੜੇ ਟਰੱਕ ਨੇ ਜੀ, ਉਹ ਟਰੱਕ ਉੱਧਰ ਭਰ ਕੇ ਜਾ ਰਹੇ ਨੇ ਗਡਾਊਨਾਂ ਦੇ ਵਿੱਚ।
ਜਿਹੜੇ ਲੋਕ ਵਾਰ-ਵਾਰ ਵੀਡੀਓ ਪਾ ਰਹੇ ਨੇ ਜੇ ਟਰੱਕ ਨੂੰ ਲੈ ਕੇ, ਉਹਨਾਂ ਨੂੰ ਕੀ ਸੰਦੇਸ਼ ਹੈ?
ਅਸੀਂ ਪਹਿਲਾਂ ਹੀ ਮੈਂ ਇੱਕ ਵਾਰੀ ਇਹੋ ਹੀ ਸੰਦੇਸ਼ ਦਿੱਤਾ ਸੀ ਕਿ ਆਪਣਾ ਇਕੱਲਾ ਵੀਡੀਓ ਪਾਉਣ ਨਾਲ ਇਹ ਹੱਲ ਨਹੀਂ ਹੁੰਦੇ, ਕਿ ਜੇਕਰ ਆਪਾਂ ਨੂੰ ਪਤਾ ਹੈ ਜਾਮ ਲੱਗਿਆ ਹੈ ਨਾ, ਤੇ ਪਹਿਲਾਂ ਆਪਾਂ ਨੂੰ ਵੀ ਸਹੀ ਹੋਣਾ ਚਾਹੀਦਾ ਹੈ ਕਿ ਜੇਕਰ ਕੋਈ ਲੰਘ ਰਿਹਾ ਤਾਂ ਪਹਿਲਾਂ ਲੰਘਣ ਦਿੱਤਾ ਜਾਵੇ, ਉਹਦੇ ਲੰਘਣ ਤੋਂ ਬਾਅਦ ਹੀ ਆਪਾਂ ਲੰਘੀਏ। ਇਹ ਨਹੀਂ ਕਿ ਮੰਨ ਲਓ ਇੱਕ ਫਸਿਆ ਤੇ ਆਪਾਂ ਵੀ ਦੂਜੇ ਪਾਸੋਂ ਲਿਆ ਕੇ ਵਿੱਚ ਫਸਾ ਦੇ, ਵੀ ਜਿਹਦੇ ਨਾਲ ਟ੍ਰੈਫਿਕ ਦਾ ਜ਼ਿਆਦਾ ਹੀ ਇਸ ਕਰਕੇ ਸਾਹਮਣਾ ਕਰਨਾ ਪੈਂਦਾ।
ਸਰ, ਅੱਜ ਕੋਈ ਚਲਾਨ ਵਗੈਰਾ ਵੀ ਕੀਤੇ ਗਏ ਨੇ ਜੀ?
ਅਸੀਂ ਤਕਰੀਬਨ 25 ਦੇ ਕਰੀਬ ਚਲਾਨ ਜਿਹੜੇ ਨੇ ਕਰ ਚੁੱਕੇ।
ਜੀ, ਅੱਗੇ ਕੀ ਪ੍ਰਬੰਧ ਰਹਿਣਗੇ ਮੰਡੀ ਦੇ ਸੀਜ਼ਨ ਨੂੰ ਲੈ ਕੇ?
ਅਸੀਂ ਇਹੋ ਹੀ ਪ੍ਰਬੰਧ ਰੱਖਾਂਗੇ ਕਿ ਜਿੰਨੇ ਦਿਨ ਵਾਸਤੇ ਸੀਜ਼ਨ ਚੱਲਦਾ ਹੈ ਤੇ ਸ਼ਾਮ ਨੂੰ ਅਸੀਂ ਇੱਥੇ ਨਾਕਾ ਲਗਾ ਕੇ ਜਿਹੜਾ ਟ੍ਰੈਫਿਕ ਨੂੰ ਡਿਵਾਈਡ ਕਰਾਂਗੇ ਕਿ ਕਿਸੇ ਤਰ੍ਹਾਂ ਦੇ ਰੋਡ ਦੇ ਉੱਤੇ ਜਿਹੜਾ ਜਾਮ ਨਾ ਲੱਗੇ।